ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ?
ਮੋਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ। ਸੋਰਸ ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਜੀ ਸੋਰਸ ਨਹੀਂ ਮੈਂ ਦੱਸ ਸਕਦਾ। ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ, ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ?
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਪੰਜਾਬੀਓ, ਬੜੇ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ। ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ ਪੰਜਾਬ ਦੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ ਅਠਾਰਾਂ ਬੰਬ ਫਟ ਚੁੱਕੇ ਨੇ, ਬੱਤੀ ਬੰਬ ਹਜੇ ਫਟਣ ਵਾਲੇ ਨੇ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ ਪੰਜਾਹ ਪਹੁੰਚ ਗਏ, ਅਠਾਰਾਂ ਚੱਲ ਗਏ, ਬੱਤੀ ਰਹਿ ਗਏ? ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ? ਕਿਉਂਕਿ ਨਾ ਤਾਂ ਇਹ ਜਿਹੜੀ ਇਨਫੋਰਮੇਸ਼ਨ ਹੈ ਪੰਜਾਬ ਦੀ ਕਿਸੇ ਇੰਟੈਲੀਜੈਂਸ ਕੋਲ ਹੈ ਤੇ ਨਾ ਹੀ ਦੇਸ਼ ਦੀ ਇੰਟੈਲੀਜੈਂਸੀ ਨੇ ਕੋਈ ਖਬਰ ਇਸ ਤਰ੍ਹਾਂ ਦੀ ਸਾਡੇ ਨਾਲ ਸ਼ੇਅਰ ਕੀਤੀ ਹੈ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ ਬੱਤੀ ਬੰਬ ਹਜੇ ਚੱਲਣ ਵਾਲੇ ਪਏ ਨੇ ਤੇ ਅਠਾਰਾਂ ਚੱਲ ਗਏ? ਇਹਦਾ ਮਤਲਬ ਤੁਹਾਡੇ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਹੈਗੇ ਨੇ। ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ। ਤੁਹਾਡਾ ਫਰਜ਼ ਬਣਦਾ ਕਿ ਸਾਡੇ ਨਾਲ ਉਹ ਗੱਲ ਸ਼ੇਅਰ ਕਰੋ। ਤੇ ਕੀ ਤੁਸੀਂ ਉਹਨਾਂ ਬੰਬਾਂ ਦੇ ਫਟਣ ਦੀ ਜਾਂ ਉਹਨਾਂ ਬੰਬਾਂ ਦੇ ਚੱਲਣ ਦੀ ਵੇਟ ਕਰਦੇ ਹੋ, ਇੰਤਜ਼ਾਰ ਕਰਦੇ ਹੋ ਕਿ ਬੰਦੇ ਮਰ ਜਾਣ ਪਹਿਲਾਂ, ਫਿਰ ਮੈਂ ਆਪਣੀ ਰਾਜਨੀਤੀ ਚਮਕਾਊਂਗਾ? ਜੇ ਤੁਸੀਂ ਦਹਿਸ਼ਤ ਫੈਲਾਉਣਾ ਚਾਹੁੰਦੇ ਹੋ ਪੰਜਾਬ 'ਚ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਦਹਿਸ਼ਤ ਵਾਸਤੇ ਬਿਆਨ ਦਿੱਤਾ ਹੈ, ਤਾਂ ਇਹ ਸੀਰੀਅਸ ਕ੍ਰਾਈਮ ਹੈ, ਤੁਹਾਡੇ ਤੇ ਸਖਤ ਕਾਰਵਾਈ ਕਰਾਂਗੇ। ਕਾਂਗਰਸ ਪਾਰਟੀ ਨੂੰ, ਕਿਉਂਕਿ ਤੁਸੀਂ ਕਾਂਗਰਸ ਦੇ ਵੱਡੇ ਲੀਡਰ ਹੋ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਗੱਲ ਤੇ ਆ ਕੇ ਸਾਹਮਣੇ ਸਫਾਈ ਦੇਣ, ਦੱਸਣ ਕਿ ਕਾਂਗਰਸ ਪਾਰਟੀ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲੀ ਹੋਈ ਹੈ, ਕਿ ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿੰਨੇ ਬੰਬ ਪਹੁੰਚ ਗਏ, ਕਿੰਨੇ ਚੱਲ ਗਏ, ਕਿੰਨੇ ਰਹਿ ਗਏ। ਇਹਦੇ ਬਾਰੇ ਕਾਂਗਰਸ ਦੇ ਨੈਸ਼ਨਲ ਲੀਡਰ ਤੇ ਪ੍ਰਤਾਪ ਸਿੰਘ ਬਾਜਵਾ ਸਫਾਈ ਦੇਣ। ਜੇ ਇਹ ਗੱਲ ਸਿਰਫ ਦਹਿਸ਼ਤ ਫੈਲਾਉਣ ਵਾਸਤੇ ਬਾਜਵਾ ਸਾਹਿਬ ਨੇ ਜਿਹੜੀ ਹੈ ਉਹ ਕਹੀ ਹੈ, ਤਾਂ ਬਾਜਵਾ ਸਾਹਿਬ ਤੇ ਸਖਤ ਕਾਰਵਾਈ ਹੋਊਗੀ। ਪੁਲਿਸ ਨੂੰ ਮੈਂ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰਾਓ ਕਿੱਥੇ ਕਿੱਥੇ ਪਏ ਨੇ ਬੰਬ ਉਹ।
ਵੈਸੇ ਕੁਝ ਵੀ ਗੈਰ ਜ਼ਿੰਮੇਦਾਰਾਨਾ ਬਿਆਨ ਦੇ ਦਿੰਦੇ ਹੋ ਲੋਕਾਂ 'ਚ ਦਹਿਸ਼ਤ ਫੈਲਾਉਣ ਵਾਸਤੇ। ਸਖਤ ਕਾਰਵਾਈ ਵਾਸਤੇ ਤਿਆਰ ਰਹੋ।
डेली पोस्ट की है इसमें आईडी।
ਦੇਖੋ, ਗੱਲ ਇਸ ਤਰ੍ਹਾਂ ਹੈ, ਸਾਰਿਆਂ ਨੂੰ ਪਹਿਲੇ ਮੈਂ ਸਮੁੱਚੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮੈਂ ਲੀਡਰ ਆਫ the opposition the constitutional post ਨੂੰ ਮੈਂ ਹੋਲਡ ਕਰ ਤੇ as a leader of the opposition ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰਨਾ, ਸੋ that ਸਾਡੇ ਹਾਲਾਤ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ। ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ, ਜਿਹਦੇ ਵਿੱਚੋਂ ਅੱਜ ਸਵੇਰੇ ਹੀ ਕੋਈ ਚੀਜ਼ ਨਿਕਲੀ ਇਸ ਕਿਸਮ ਦੀ, ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਇਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ ਪੰਜਾਹ ਬੰਬ ਇੱਥੇ ਆ ਚੁੱਕੇ ਨੇ, ਅਠਾਰਾਂ ਕੁ ਬੰਬਸ ਜਿਹੜੇ ਨੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ। ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ ਗ੍ਰਨੇਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ ਮਿਨਿਸਟਰ, ਉਹਨਾਂ ਦੇ ਘਰ ਵੀ ਹੋਇਆ। ਤੇ ਮੇਰੀ ਆਪਣੀ ਸੋਰਸਸ ਨੇ, ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਹਾਂ, ਚਾਰ ਚੀਫ ਮਿਨਿਸਟਰਾਂ ਨਾਲ ਮੈਂ ਕੈਬਨਿਟ 'ਚ ਰਿਹਾ, ਲੋਕ ਸਭਾ 'ਚ ਵੀ ਰਿਹਾ, ਰਾਜ ਸਭਾ 'ਚ ਵੀ ਰਿਹਾ, ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ, ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ 'ਚ ਵੀ ਨੇ ਤੇ ਸੈਂਟਰਲ ਏਜੰਸੀ 'ਚ ਵੀ ਹੈ। ਉਹਨਾਂ ਨੇ ਮੈਨੂੰ ਦੋ ਦਿਨ ਪਹਿਲੇ ਇਤਲਾਹ ਦਿੱਤੀ ਕਿ ਬਾਜਵਾ ਸਾਹਿਬ, ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ, ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥ 'ਚ ਨਹੀਂ ਰਹਿ ਰਹੇ, ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ, ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ। ਮੇਰੇ ਆਪਣੇ ਸਰਗਵਾਸੀ ਪਿਤਾ ਜਿਹੜੇ ਨੇ ਸਤਾਸੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ। ਪੰਜਾਬ ਦੀ ਜਿਹੜੀ ਸਾਡਾ ਆਪਸੀ ਭਾਈਚਾਰਾ ਉਹਨੂੰ ਬਰਕਰਾਰ ਰੱਖਣ ਦੇ ਵਿੱਚ, ਉਹਨੂੰ ਮਜ਼ਬੂਤ ਕਰਨ ਦੇ ਵਿੱਚ, ਕਿਉਂਕਿ he was one of the front ranking leaders, ਪੰਜ ਆਦਮੀਆਂ ਨਾਲ ਉਹਨਾਂ ਦੀ ਸ਼ਹਾਦਤ ਹੋਈ। ਤੁਹਾਡੇ ਦਾਸ ਤੇ ਆਪ ਉੱਨੀ ਸੌ ਨੱਬੇ ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ, ਮੇਰੀ ਸਾਰੀ ਕਾਰ ਉਡਾ ਦਿੱਤੀ ਗਈ। ਲੱਕਲੀ ਆਈ ਐਸਕੇਪ, ਸਤਾਸੀ ਚ ਉਹਨਾਂ ਦੀ ਹੋਈ, ਨੱਬੇ ਚ ਮੇਰਾ ਹੋਇਆ। ਤੋ ਇਸ ਗੱਲ ਕਾਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਬਚਾਅ ਰੱਖਿਓ, ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਇੱਕ ਟਾਰਗੇਟ ਹੋ ਸਕਦੇ ਹੋ। ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਹੈ, ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਪਹਿਲੇ ਤਾਂ ਮੈਨੂੰ ਸਵੇਰੇ ਕਿਸੇ ਟੌਪ ਪੁਲਿਸ ਅਫਸਰ ਦਾ ਫੋਨ ਆਇਆ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ। ਮੈਂ ਕਿਹਾ ਦਿੱਤੀ ਜੀ। ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੁਝ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ। ਮੈਂ ਕਿਹਾ ਮੋਸਟ welcome, ਕਰ ਲਓ। ਫਿਰ ਹੁਣੇ ਹੀ ਮੋਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ, ਉਹਨਾਂ ਨਾਲ ਮੈਂ ਫੁੱਲੀ ਕੋਆਪਰੇਟ ਕੀਤਾ। ਸੋਰਸ ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਜੀ ਸੋਰਸ ਨਹੀਂ ਮੈਂ ਦੱਸ ਸਕਦਾ, ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ, ਹੋਮ ਮਿਨਿਸਟਰੀ ਦੇ, ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ, ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ। ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ, ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ। ਮੈਂ ਤੇ ਔਨ the ਕੰਟਰਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੁਹਾਨੂੰ ਦੱਸਿਆ। ਐਂਡ ਤੁਸੀਂ ਵੇਖੋ, ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ, ਮਾਨ ਸਾਹਿਬ, ਅਸੀਂ ਤੇ ਬੰਬਾਂ ਦੇ ਖੜਾਕ ਸੁਣੇ, ਅਸੀਂ ਤੇ ਪਰਿਵਾਰ ਦੇ ਜੀਆਂ ਦੀ ਸ਼ਹਾਦਤਾਂ ਵੇਖੀਆਂ। ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ ਪੰਜ, ਸੱਤ, ਦਸ ਸਾਲ ਦੀ ਉਮਰ ਦੇ ਹੋਣੇ ਹੋ, ਤੁਸੀਂ ਉਹ ਮਾਹੌਲ ਵੇਖਿਆ ਨਹੀਂ। ਅਸੀਂ ਚਿੰਤਤ ਹਾਂ। ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਰਾਏ ਨੇ, ਪੈਂਤੀ ਹਜ਼ਾਰ ਤੋਂ ਵੱਧ ਪਰਿਵਾਰ ਹੈ, ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫੇਰ ਬੇਕਾਬੂ ਹੋ ਰਹੇ ਨੇ। ਤੇ ਚੀਫ ਮਿਨਿਸਟਰ ਸਾਹਿਬ, ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ। ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ, ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਹੈ, ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ? ਤੁਹਾਨੂੰ ਮਨੋਰੰਜਨ ਕਾਲੀਆ ਸਾਹਿਬ ਇੱਕ ਉਸ ਪਾਰਟੀ ਨਾਲ ਤਾਲੁਕ ਰੱਖਦੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਹੈ। ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਸਾਰਿਆਂ ਨਾਲੋਂ ਵੱਧ ਵਲਨਰੇਬਲ ਹੋ, ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ, ਨਾ ਸੂਬੇ ਦੇ ਵਿੱਚ, ਤੋ ਬੀ ਵੈਰੀ ਵੈਰੀ ਕੇਅਰਫੁਲ। ਤੋ ਮੈਂ ਇਹਨਾਂ ਅਫਸਰਸ ਨੂੰ ਵੀ ਕਿਹਾ ਕਿ I am willing to assist you, but sources ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ, I cannot reveal my source. ਮੈਂ ਤੇ ਤੁਹਾਨੂੰ ਔਨ the ਕੰਟਰਰੀ ਤੁਹਾਡੀ ਮਦਦ ਹੀ ਕੀਤੀ ਹੈ, ਤੁਹਾਨੂੰ ਸਗੋਂ ਇਤਲਾਹ ਦੇ ਕੇ। ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰਾ ਖਿਆਲ ਰਾਕਟ ਲਾਂਚਰ ਤੇ ਕੁਝ ਆਰਡੀਐਕਸ ਵੀ ਮਿਲਿਆ। ਹਰ ਰੋਜ਼ ਇਹੀ ਕੰਮ ਹੋ ਰਿਹਾ। ਤੋ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਇਹ ਜੋ ਇਹਨਾਂ ਨੇ, I don't mind, ਕੋਈ ਆਇਆ ਮੇਰੇ ਕੋਲ, he is most welcome and I have tried to cooperate. And ਆਂਦੇ ਟਾਈਮ 'ਚ ਵੀ ਜੇ ਮੇਰੇ ਕੋਲ ਇਸ ਕਿਸਮ ਦੀ ਜਾਣਕਾਰੀ ਹੋਏਗੀ ਜਿਸ ਜਾਣਕਾਰੀ ਨਾਲ ਗਵਰਨਮੈਂਟ ਦੀ ਤੇ ਇਹਨਾਂ ਦੀ ਪੁਲਿਸ ਦੀ ਤੇ ਇਹਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀਏ, ਮੈਂ I would be more than willing to share.
Bajwa Sahib, C M ਸਾਹਿਬ ਨੇ ਕਿਹਾ ਕਿ ਤੁਹਾਡਾ ਫਰਜ਼ ਹੈ ਕੋਆਪਰੇਟ ਕਰਨਾ, ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ।
ਮੈਂ ਤੁਹਾਨੂੰ ਦੱਸ ਤੇ ਦਿੱਤਾ, ਜੋ ਕੁਝ ਅਫਸਰਾਂ ਨੇ ਕਿਹਾ ਮੈਂ ਕੋਆਪਰੇਟ ਕੀਤਾ। ਬਾਕੀ ਵੇਖੋ, ਇੱਕ ਮੈਂ ਮੈਨੂੰ ਬੜੇ ਅਫਸੋਸ ਦਾ ਜਨਮ ਦਿਹਾੜਾ ਅੱਜ, ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ, ਮੰਦਰਾਂ ਵਿੱਚ ਮੱਥਾ ਟੇਕਦੇ ਨੇ, ਕੋਈ ਲੱਡੂ ਲੈ ਕੇ ਆਂਦਾ, ਕੋਈ ਮਠਿਆਈ ਲੈ ਕੇ ਆਂਦਾ, ਖੁਸ਼ੀਆਂ ਦਾ ਤਿਉਹਾਰ ਹੈ, ਕਿਸਾਨਾਂ ਦੀਆਂ ਫਸਲਾਂ ਆਉਣ ਦਾ ਵਕਤ ਹੁੰਦਾ ਹੈ। ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਅਫਸਰ ਘੱਲ ਦਿੱਤੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ। ਮਾਨ ਸਾਹਿਬ, ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾਂ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋਈ ਕੇਸ ਰਜਿਸਟਰ ਕਰਨਾ ਜਾਂ ਐਕਸ਼ਨ ਲੈਣਾ, you are most welcome. ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ। ਤੋ ਇਸ ਗੱਲ ਕਾਰਨ ਮੈਂ ਫੁੱਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਵਾਂਗਾ, Bhagwant Mann has been a complete failure. ਮੈਂ ਉਹਨਾਂ ਨੂੰ ਕਵਾਂਗਾ, ਭਗਵੰਤ ਜੀ, ਕੁੰਭਕਰਨੀ ਜਾਗ ਚੋਂ ਉੱਠੋ, ਕੰਨ ਵੀ ਖੋਲੋ ਤੇ ਆਪਣੀਆਂ ਅੱਖਾਂ ਵੀ ਖੋਲੋ। ਦੋ ਢਾਈ ਵਜੇ ਵਾਲਾ ਕੰਮ ਬੰਦ ਕਰੋ, ਪੰਜਾਬ ਨੂੰ ਸੰਜੀਦਗੀ ਨਾਲ ਲਓ। ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ, ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪ ਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ, ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ, ਉਹ ਰਿਸਪੌਂਸਿਬਲ। ਤੋ ਇਸ ਗੱਲ ਕਾਰਨ ਜੋ ਮੈਂ ਕਹਿਣਾ ਸੀ ਮੈਂ ਕਹਿ ਦਿੱਤਾ। ਕੋਈ।